ਅੱਜ ਡਿ-
ਕੀ ਕਰਕੇ ਆਈ ਆ?
ਹੂੰ
ਕੀ ਕਰਕੇ ਆਈ ਆ?
ਅੱਜ ਡਿਊਟੀ ਬਦਲ ਗਈ?
ਨਬੂ ਅੱਜ ਅੱਜ ਐਤਵਾਰ ਹੈ ਇਹਨੂੰ ਛੁੱਟੀ ਆ ਸੰਡੇ ਆ।
ਐਤਵਾਰ ਕਰਕੇ ਛੁੱਟੀ ਕਰਕੇ ਪੂਪੂ ਆ ਗਿਆ।
ਪੂਪੂ ਆ ਗਿਆ ਉਹ ਤਾਂ ਨਹੀਂ ਆਉਂਦੀ ਨਹੀਂ ਹੈਗੀ।
ਉਹ ਫਿਰ ਸਕੂਲ ਦਾ ਰਹਿੰਦਾ ਫਿਰ ਤੁਸੀਂ ਕਹਿੰਦੇ ਨੰਬਰ ਘੱਟ ਲੈ ਲਏ।
ਸਾਡੇ ਚ ਕਸੂਰ ਆ ਨਬੂ ਚ ਤਾਂ ਹੈ ਨਹੀਂ ਜਮਾਂ ਵੀ।
ਉਹ ਫਿਰ ਹੁਣ ਹੋਰ ਕੀ ਹੁਣ ਪੜ੍ਹਨਾ ਵੀ ਆ।
ਹੂੰ
4 ਵਜੇ ਤਾਂ ਉੱਥੋਂ ਹੱਡ ਛੁੱਟਦੇ ਛੱਡਦੇ ਨੇ ਸਕੂਲ ਵਾਲੇ।
ਹੂੰ।
ਹੋਰ ਭੰਨ ਭੰਨ ਕੇ ਧਰ ਦਿੰਦੇ ਨੇ। ਫਿਰ ਸਕੂਲ ਵਾਲੇ ਕਹਿੰਦੇ ਚੱਲ ਕੰਮ ਕਰ ਲਾ।
ਨਬੂ ਕਹਿ ਕੁਛ।
ਮੈਂ ਕੀ ਕਹਾਂ
ਲਈ ਲਈ
ਹੂੰ ਹਾਂ ਇੱਕ ਲਾਈਕ ਸਬਸਕ੍ਰਾਈਬ ਕਮੈਂਟ ਤੇ ਸ਼ੇਅਰ ਕਰਿਓ ਵੀਡੀਓ।
ਪਹਿਲਾਂ ਹੀ ਦੇਖਣ ਤੋਂ। ਠੀਕ ਆ।
ਸਾਰੀ ਵੀਡੀਓ ਦੇਖ ਕੇ।
ਹਾਂ।
ਹੂੰ
ਨਾ ਬਈ ਪਹਿਲਾਂ ਹੀ ਕਰਨਾ ਚਾਹੀਦਾ।
ਪਹਿ ਨਾ ਪਹਿਲਾਂ ਵੀਡੀਓ ਸਾਰੀ ਪੂਰੀ ਦੇਖ ਕੇ ਫਿਰ ਕਰ ਦਿਆ ਕਰੋ।
ਕਮੈਂਟ ਜ਼ਰੂਰ ਕਰਿਆ
ਆ ਤੇ ਆ ਪੂਪੂ ਨੇ ਆ ਪੂਪੂ ਦੀ ਰੋਟੀ ਆ।
ਮੈਂ ਤਾਂ ਆਹ ਕਰੀ ਵੀ ਨਹੀਂ।
ਸਬ ਰਾਤ ਸਬਜ਼ੀ ਬਣਾ ਲਈ ਸੀ।
ਨਾ ਤੇਰੇ ਵਾਸਤੇ।
ਅੱਛਾ ਮੇਰੇ ਵਾਸਤੇ ਇਹ।
ਆਲੂ ਬੈਂਗਣ।
ਹਾਂ ਬਹੁਤ ਵਧੀਆ ਬਣੀ ਤੀ।
ਹੂੰ
ਬੈਂਗਣ ਨਹੀਂ ਸਾਰੇ
ਆ ਤੇਰੀ ਮੰਮੀ ਕਹਿ ਰਹੀ ਸੀ ਕਹਿੰਦੀ ਮੈਂ ਲੈ ਕੇ ਜਾਣੀ ਆ ਲੈ ਜਾਂਦੀ।
ਮੰਮੀ ਨੇ ਤੇ ਸ਼ਾਇਦ ਰੋਟੀ ਵੀ ਖਾ ਲਈ।
ਕਿਹਨੇ? ਉਹਨੇ ਤੇਰੇ ਪਾਪੇ ਵਾਸਤੇ।
ਸਾਰਿਆਂ ਨੇ
ਪੂਪੂ ਕੀ ਆ ਬੱਚੇ? ਹੂੰ ਹੈ?
ਚਟਨੀ ਬਣਾ ਲਿਆ ਚਟਨੀ
ਚਟਣੀ। ਮਿਲਾ ਤੇਰੀ ਵੀ ਨਾਲੇ ਬਣੂ ਦੇਖੀ ਸਹੀ।
ਨਹੀਂ।
ਹਾਂ।
ਕਾਹਤੋਂ? ਮੈਂ ਕਿਹੜਾ ਉੱਧਰ ਬਣਾ ਰਹੀ ਹਾਂ।
ਅੱਛਾ ਤਾਂ ਇੱਧਰ ਤਾਂ ਫਾਇਦਾ ਜਾਂ ਫਿਰ ਇੱਧਰ ਨਹੀਂ ਕੁਝ ਬਣਦਾ ਹੈਗਾ ਚਟਣੀ ਚੁਟਣੀ। ਇਹ ਚੋਂ ਕੁੱਟ ਇਹ ਜੀ ਕੁੱਟੇਂਗੀ? ਹੈ?
ਹੂੰ
ਕਿ ਕੁੰਡੀ ਚ ਕੁੱਟਣੀ ਆ?
ਇਹ ਤਾਂ ਕੁੱਟੂ ਮੈਂ ਤਾਂ।
ਚਲ ਠੀਕ ਆ। ਫਿਰ ਮਿਰਚਾਂ ਮੁਰਚਾਂ ਨੂਣ ਮਿਰਚ ਆਪੇ ਪਾ ਲੇਂਗੇ।
ਹੂੰ
ਉਂਗਲੀ ਵਿੱਚੇ ਸਿੱਟ ਲਾ ਵਿੱਚੇ ਬਣ ਜੂ। ਆ ਪੱਖਾ ਚਲਾ ਲਾ। ਫਿਰ ਆ ਪੜਦਾ ਜੀ ਨਿਕਲੀ ਜਾਊ। ਮੈਨੂੰ ਵੀ ਦੇਂਗੀ ਫਿਰ ਪਾ- ਆਪ ਖਾਊਂਗਾ ਤਾਂ ਮੈਂ ਹੱਥ ਨੇ।
ਹੂੰ ਹੂੰ ਕਰੂੰਗੇ ਤਾਂ ਹੀ ਤਾਂ ਮੈਂ ਦੋ ਹੱਥ ਪਾ ਲਈ
ਹੈ? ਠੀਕ ਆ ਆ ਪੱਖਾ ਚਲਾ ਲਾ ਉਹ। ਚੱਲ। ਹੁਣ ਇਹ ਕੜੱਤਣ ਜੀ ਬਾਹਰ ਨਿਕਲ ਜੂ ਨਹੀਂ ਅੱਖਾਂ 'ਚ ਇੱਥੇ ਹੀ ਘੁੰਮੀ ਜਾਊ ਅੰਦਰ।
ਵਿੱਚ ਪਾਣੀ ਐਡ ਕਰਨਾ
ਤੜਕੇਂਗੀ ਵੀ?
ਹਾਂ।
ਠੀਕ ਆ। ਆਪੇ ਕਰ ਲੇਂਗੀ ਸਾਰਾ ਕੁਛ?
ਹਾਂ ਹਾਂ।
ਠੀਕ ਆ।
ਬਸ ਅੰਬ ਦਾ ਅਚਾਰ ਨਹੀਂ ਪਾਣਾ ਅੰਬ ਦਾ ਅਚਾਰ ਉਹ ਨਹੀਂ ਪਾਉਂਦੀ ਮੈਂ।
ਹੈ? ਅੰਬ ਦਾ ਅਚਾਰ। ਅੱਛਾ ਕੁਛ ਨਹੀਂ।
ਅੰਬ ਦਾ ਅਚਾਰ ਪਾਉਣਾ ਹੈ।
ਮੈਂ ਕਹਿੰਦੀ ਸੀ ਉਹ ਨਹੀਂ ਨਾ ਬਣਦੀ।
ਮਿਰਚਾਂ ਲਿਆਵਾਂ?
ਹਾਂ ਉਹ ਮੈਂ ਪਾਣਾ ਭੁੱਲ ਹੀ ਗਈ।
ਕੱਲ ਮੈਂ ਇਹ 'ਚ ਸੱਤ ਪਾਈਆਂ।
ਇਹ
ਉਹਦੇ ਵਿੱਚ ਉਹ ਸਬਜ਼ੀ 'ਚ। ਕੁਛ ਵੀ ਨਹੀਂ ਲੱਗਦਾ ਤੇ ਉਹ 'ਚ ਵੀ ਕੀ ਪਾਇਆ ਵਾ।
ਤਿੰਨ ਚਾਰ ਕੁ ਦੇ ਦਿਓ।
ਉਹ ਠੀਕ ਨੇ ਬਾਲੀਆਂ ਤੇਜ਼ ਨਹੀਂ ਹੈਗੀਆਂ ਇਹ।
ਇੱਕ ਲਾਲ ਮਿਰਚ ਦੇ ਦਿਓ। ਬਸ।
ਪੂਪੂ ਜੇ ਤਾਂ ਇਹ ਤਾਂ ਵੱਧ ਚਲਾਉਣੀਆਂ ਵੀ ਦੋ ਤਿੰਨ ਦਿਨ ਚਾਰ ਦਿਨ ਚਲਾਉਣੀਆਂ ਫਿਰ ਤਾਂ ਖਾਸੀਆਂ ਪਾ ਲਾ ਮਿਰਚਾਂ ਜੇ ਘੱਟ ਚਲਾਉਣੀਆਂ ਫਿਰ ਇੱਕ ਦੋ ਤਿੰਨ ਕ ਪਾ ਲਾ।
ਲਾ ਨਹੀਂ ਧੋ ਲੋ ਤੂੰ ਤਾਂ ਧੋਈ। ਕੱਟ ਕੇ ਪਾਈ।
ਹੈਂ? ਕਿੰਨੇ ਦਿਨ ਚਲਾਉਣੀਆਂ ਇਹ?
ਹਮ। ਇਹ ਤਾਂ ਅੱਜ ਖਤਮ ਹੋ ਜਾਊਗਾ ਮੇਰੇ ਕਹਿਣ ਚ।
ਇਹ ਤਾਂ ਹੁਣ ਖਾ ਲੂੰਗੀ। ਪਾਣੀ ਨੂੰ ਰੋਟੀ ਤਾਂ ਖਾ ਲਈ।
ਚੱਲ।
ਨਹੀਂ
ਮੈਂ ਤਾਂ ਮੈਂ ਖਾ ਲੈਂਦੀ ਹਾਂ
ਵੀ ਜਿਵੇਂ ਬੱਚਿਆਂ ਨੂੰ ਵਧੀਆ ਲੱਗਦਾ ਓਪਨ ਬਣਾਉਣਾ ਚਾਹੀਦਾ ਆਪਣੇ ਆਪ ਹਿਸਾਬ ਨਾਲ। ਹਨਾ ਬਈ?
ਹੂੰ।
ਜਿਵੇਂ ਆਹ ਗਰਦਨ ਤੇ ਕੀ ਪਾ ਲਿਆ ਸੀ ਇੱਥੇ ਤੈਂ?
ਅਹ ਮੈਕਰੋਨੀ ਡਿੱਗੀ ਸੀ।
ਹੈਂ?
ਮੈਕਰੋਨੀ।
ਮਕਰੋਨੀ ਦਾ ਸਿੱਟਾ ਰਹਿ ਗਿਆ।
ਮਕਰੋਨੀ। ਮਕਰੋਨੀ ਬਣਾਉਣ ਲੱਗ ਗਏ ਉਹ ਬੁੜਕ ਕੇ ਇਹਦੇ ਗਲ ਤੇ ਗਿਰ ਗਈ ਆ। ਇਹ ਨਹੀਂ ਪਤਾ ਛੱਤ ਤੇ ਬਣਾਉਂਦੀ ਸੀ ਕਿ ਥੱਲੇ।
ਮੱਚ ਗਈ। ਉਹ ਚ ਕੁੱਟਣੀ ਆ ਥੋੜੀ ਚਲੋ ਜੀ ਨਬੂ ਦੀ ਚਟਣੀ ਹੋ ਗਈ ਤਿਆਰ। ਵਿਚਾਰੀ ਆਪੇ ਕੁੱਟਣ ਲੱਗੀ ਤੇ ਮੈਂ ਥੋੜੀ ਜਿਹੀ ਕੁੰਡੀ ਚ ਕੁੱਟਤੀ ਮੈਂ ਕਿਹਾ ਚੱਲ ਕੋਈ ਫਿਰ ਇਹ ਚ ਬਸ ਬੰਦ ਕਰਤਾ ਚੱਲ। ਚੱਲ ਹੁਣ ਤੂੰ ਖਾ ਲੈ ਰੋਟੀ ਠੀਕ ਹੈ ਚਲ। ਇਹ ਹਟਣੀ ਚਾਹੀਦੀ ਆ ਬਹੁਤ ਟਾਈਮ ਹੋ ਗਿਆ।
ਅੰਨੇ ਘੱਟ ਤਾਂ ਹੈਗੇ ਨੇ।
ਕਰਨਾ ਕੀ ਹੈ ਤੇ ਇੰਨੇ ਕਲਰਸ ਦਾ?
ਆਹ ਦੇਖ ਆਹ ਦੇਖੀ।
ਅੰਨੇ ਘੱਟ ਤਾਂ ਹੈਗੇ ਨੇ।
ਹਲੇ ਘੱਟ ਨੇ।
ਲੈ।
ਲੈ ਕੋਈ ਕਲਰ ਨਹੀਂ ਅੰਨੇ ਘੱਟ।
ਹੂੰ ਵਧੀਆ।
ਹਲੇ ਵੀ ਘੱਟ ਕਹਿ ਰਹੀ ਆ ਇਹ।
ਆ ਫੇਰ ਠੀਕ।
ਫਿਰ ਹੋਰ ਹੋਰ ਕਲਰ ਲੈ ਕੇ ਆਉਣੇ ਨੇ?
ਇਹ ਚ ਹਲੇ ਤਾਂ ਇਹ ਚ ਦੇਖੋ ਆ ਕੱਢ ਕੇ ਦਿਖਾਈ।
इसमें से एक कलर टूट गया।
ਆ ਫੇਰ
रेड वाला।
ਸ਼ਾਬਾਸ਼।
ਕਰਾਂਗੇ ਠੀਕ ਆ ਕੋਈ ਨਾ। ਓਕੇ।
पता कौन से वाला?
ਹਲੇ ਆ ਘੱਟ ਨੇ।
ये वाला। रेड वाला टूट गया।
ਇੱਕ ਤੇਰੀ ਮੰਮੀ ਨੇ ਦਿੱਤਾ ਤੀ ਉਹ ਉੱਥੇ ਧੁੱਪ 'ਚ ਰਹਿ ਗਿਆ ਉਹ ਸਾਰਾ ਹੀ ਪਿਘਲ ਗਿਆ।
कौन सा?
ਹਾਂ ਮੈਂ ਦੇਖਿਆ ਸੀ।
ਚੱਲ ਹੁਣ ਤੂੰ ਇਹ ਕਿਉਂ ਚੱਕ ਕੇ ਲਈ ਔਰ ਸੁਰਖੀਆਂ ਜੀਆਂ ਇਹ?
ओ यार ਮੈਂ ਬਣਾ ਲਾ ਕੁਛ।
ਹੈਂ?
ਸੁੱਖੀ।
ਕਲਾਸ ਵਿੱਚ ਕੁਛ ਬਣਾ ਲਾ।
ਕਹਿੰਦੀ ਆ ਕਹਿੰਦੀ ਮੈਨੂੰ ਕਿੱਟ ਨਵੀਂ ਲਿਆ ਕੇ
ਆਹ ਕਿਹੜੇ ਨੇ?
ਇਹ ਬ੍ਰਸ਼ ਪੈਨ ਨੇ।
ਦਿਓ।
ਬ੍ਰਸ਼ ਪੈਨ ਕਹਿ ਜਾਂਦੇ ਨੇ?
ਐਵੇਂ ਦੇ ਨੇ ਇੱਕ ਮਿੰਟ
ਦੂਜੇ ਉਹ ਕੈਰੀਓਗ੍ਰਾਫੀ ਵਾਸਤੇ ਹੁੰਦੇ ਨੇ।
ਐਵੇਂ ਦੇ ਜਿਹੜੇ ਉਹ ਆ ਬੁਰਸ਼ ਵੀ ਜਾਂਦੇ ਨੇ। ਇਹ ਇਹ ਨਹੀਂ ਚੱਲਦਾ ਮੈਂ
ਅੱਛਾ। ਬੁਰਸ਼ ਬੁਰਸ਼ਾ ਮੂਰੇ।
ਹਾਂ।
ਹੂੰ।
ਆਹ ਵਾਲਾ ਨਹੀਂ ਚੱਲਦਾ ਮੇਰੇ ਕੋਲ ਇਹ 'ਚ ਦੇਖੋ ਦਾਦੂ ਆਹ ਵਾਲਾ।
ਚੱਲਦੇ ਚ ਇਕੱਲਾ ਪਾਣੀ ਆ ਹੋਰ ਕੁਛ ਨਹੀਂ
ਫਿਰ ਇਹ ਚ ਮੁਗਲ ਤੇਲ ਪਾ ਲਾ।
ਲੈ
ਨਹੀਂ ਕੂਲੈਂਟ ਪਾ ਲਓ।
ਹਲੇ ਹੁਣ ਤੂੰ ਕੀ ਚਾਹੁੰਦੀ ਆ ਕੀ ਹੋਵੇ? ਕੀ ਭਾਲਦੀ ਆ ਹੋਰ?
ਠੀਕ ਹੈ
ਕਾਹਦੀ
ਆ ਪਈ ਤਾਂ ਹੈ ਕਿੱਟਾ ਆਹ।
ਉਹ ਇਹ ਤਾਂ ਯਾਰ ਕੋਈ ਕਿੱਟ ਆ 50 20 ਰੁਪਏ ਦੀ ਕਿੱਟ ਲਿਆਂਦੀ ਆ। ਇਹਨੂੰ ਚਾਹੀਦੀ ਆ ਮਹਿੰਗੀ 2 250 ਵਾਲੀ।
ਨਾ। ਮੈਂ ਵੀ ਤਾਂ ਹੈਗੀ ਮੈਂ ਵੀ ਤਾਂ 60 ਰੁਪਏ ਵਾਲੀ ਚਲਾ ਰਹੀ ਹਾਂ ਉਹ ਪੁਰਾਣੀ ਇਹਦੀ ਆ।
ਤੇਰਾ ਕੀ ਆ ਇਹ ਵੀਆਈਪੀ ਆ ਇਹ।
ਉਹ ਭੈਣੇ 60 ਰੁਪਏ ਦੀ ਤੀ ਉਹ 250 ਦੀ ਤੀ।
ਫਿਰ ਚਲਾ ਲੈਂਦੀ।
ਪੂਪੂ ਚਾਹੇ ਨਾ ਪੜ੍ਹੇ ਨਾ ਕਰੇ ਇਹਨੂੰ ਚੀਜ਼ਾਂ ਵਧੀਆ ਹੋਣੀਆਂ ਚਾਹੀਦੀਆਂ ਨੇ ਬਸ ਕਿਤਾਬਾਂ ਨਵੀਆਂ ਕਾਪੀਆਂ ਨਵੀਆਂ ਬੈਗ ਨਵਾਂ ਬਸ ਕਰ ਚੱਲ ਕੁਛ ਨਹੀਂ ਤੂੰ ਤਾਂ ਪਾਸ ਕਰ ਲਈ ਦਸਵੀਂ।
ਮੈਂ ਵੀ ਤਾਂ ਹੈਗੀ ਆ, ਮੈਂ ਵੀ ਤਾਂ ਚਲਾ ਰਹੀ ਹਾਂ ਪੁਰਾਣੀ। ਲੈ, ਮੈਂ 11ਵੀਂ ਚ ਹੋਈ ਹਾਂ ਹੱਦ ਆ ਫਿਰ ਨਵੀਂ ਨਹੀਂ ਹੋਊ ਲੈ ਲੈ ਇਹ ਵੀ ਹੁਣ ਬੜੀ ਹੋ ਗਈ 6th ਚ ਹੋ ਗਈ।
ਬਸ ਫਿਰ ਤੂੰ ਤਾਂ ਬੜੀ ਆ। ਆ ਵੀਡੀਓ ਦੇਖਣ ਵਾਲਾ ਸਾਰੇ ਦੱਸੋ ਵੀ ਬੜੇ ਬੱਚੇ ਠੀਕ ਰਹਿੰਦੇ ਕਿ ਛੋਟੇ ਜਿਆਦਾ ਚੀਜ਼ਾਂ ਕਿਹਨਾਂ
ਬੜੇ ਬੜੇ।
ਬੜੇ ਜ਼ਿਆਦਾ ਠੀਕ ਰਹਿੰਦੇ ਛੋਟੇ ਦੀ ਤਾਂ ਜਿੱਦਾਂ ਹੀ ਜ਼ਿਆਦਾ ਹੁੰਦੀਆਂ ਨੇ।
ਜਿਆਦਾ
ਉਹ ਇਹਨੂੰ ਇੱਕ ਬੈਗ ਬਣਾ ਦਿਓ ਉਹਦਾ ਥੈਲਾ ਧੋ ਕੇ।
ਜਿਆਦਾ ਜਿਆਦਾ ਉਹ ਕਾਹਦੀਆਂ ਮਨੋਕਾਮਨਾ ਕਿਹਦੀਆਂ ਪੂਰੀਆਂ ਕੀਤੀਆਂ ਜਾਂਦੇ ਨੇ ਬੜੇ ਦੀਆਂ ਕਿ ਛੋਟੇ ਦੀਆਂ?
ਛੋਟੇ ਜਿਹੇ।
ਛੋਟੇ ਦੀਆਂ। ਬੜੇ ਨੂੰ ਤਾਂ ਐ ਕਹਿ ਜਾਂਦੇ ਨੇ ਚੱਲ ਕੋਈ ਨਹੀਂ
ਬੜਾ ਤਾਂ ਐ ਉਹ
ਚੱਲ ਕੋਈ ਨਾ।
ਮੇਰੇ ਟਰਾਂਸਪੇਰੈਂਟ ਪੇਪਰ ਆ।
ਚੱਲ ਕੋਈ ਨਹੀਂ
ਨਾਲੇ ਬੜਾ ਤਾਂ ਬੜਾ ਹੀ ਰਹੂਗਾ ਛੋਟਾ ਦਾ ਛੋਟਾ ਹੀ ਰਹੂ ਚਾਹੇ ਬੁੜ੍ਹਾ ਹੋ ਜਾਵੇ।
ਨਹੀਂ, ਦੂਜਾ ਆ ਇਹ।
ਅੱਜ ਕੀ ਬਣਾਉਣਾ ਅਮਨ ਨੇ?
ਮੈਂ ਬਣਾਉਣੇ ਆ ਸਮਾਈਲੀਜ਼ ਫਰਾਈਜ਼ ਜਾਂ ਦੇਖਾਂਗੇ ਚੀਜ਼ ਬਾਲਸ
ਆਹ ਹੁਣ ਕਿਉਂ ਤੱਕ ਪਾੜਦੇ ਨੇ ਇਹ?
ਉਹ ਪਾੜਨੇ ਥੋੜੀ ਨਾ ਨੇ। ਕੁਛ ਬਣਾਉਣਾ ਤਾਂ ਹੀ।
ਹੁਣ ਤਾਂ ਤੂੰ ਚਟਣੀ ਬਣਾਈ ਆ।
ਕਲਰ।
ਮੈਂ ਚੱਟ
ਇੱਕ ਆਹ ਤੀ ਕਲਰ।
ਮੈਂ ਚਟਨੀ ਨਾਲ ਤਿੰਨ ਰੋਟੀਆਂ ਖਾਧੀਆਂ ਨੇ ਗਾਇਸ
ਇੱਕ ਆਹ ਭਰੇ ਪਏ।
ਚਾਹ ਪੀ ਲਓ ਭਾਈ।
ਗਾਇਸ ਗਾਇਸ ਮੈਂ ਲੋ ਜੀ ਆਪਾਂ ਦੇਖਦੇ ਹਾਂ ਦੀਦੀ ਕੀ ਕਰ ਰਹੇ ਨੇ।
ਚੱਲ ਜੀ ਫੋਟੋ ਖਿੱਚੋ।
ਦੀਦੀ ਕੀ ਕਰ ਰਹੀ ਹੋ?
ਮੈਂ ਅੱਜ ਬਣਾਉਣ ਲੱਗੀ ਹਾਂ ਕ੍ਰਿਸਪੀ ਪੋਟੈਟੋ ਫਰਾਈਜ਼
ਓ ਗੁੱਡ ਪਰ ਮੈਂ ਇੱਕ ਕੁਐਸਚਨ ਪੁੱਛਾਂ?
ਹਾਂਜੀ।
ਇਹ ਤਾਂ ਕੱਲੇ ਆਲੂ ਨੇ।
ਇਹ ਕਰਾਂਗੇ ਆਪਾਂ।
ਇਹ ਆਲੂ। ਆਪ ਆ ਗਈ ਕੈਮਰੇ ਦੇ ਮੂਹਰੇ। ਇਹ ਆਲੂ ਨੇ।
ਬਸ ਬਸ
ਸੋ ਇਹ ਦੀਦੀ ਹੈ ਤੇ ਇਹ ਆਲੂ ਨੇ ਦੋਨਾਂ 'ਚ ਕੋਈ ਫਰਕ ਨਹੀਂ।
ਸੁਣ ਆਪਾਂ ਪਹਿਲੇ ਆਲੂ ਕੱਢ ਲਾਂਗੇ
ਸੋ ਇਹਦੇ ਵਿੱਚ ਦਹੀਂ ਉਹ ਦਹੀਂ ਨਹੀਂ ਇਹ ਕੀ ਕਹਿੰਦੇ ਆ ਕੌਰਨ ਕੌਰਨ ਸਟਾਰਚ ਪਏਗਾ।
ਕੌਰਨਫਲੋਰ
ਇਹ ਵਾਲਾ ਕੌਰਨ ਸਟਾਰਚ ਹੈ ਤੇ ਖੀਰਾ। ਸਾਰੇ ਡਿਟੇਲ ਤੁਹਾਨੂੰ ਦੱਸ ਦਾਂਗੇ। ਜਿਵੇਂ ਉਹ ਆਲੂ ਵੱਡਾ ਨਾ ਉਵੇਂ ਇਹ ਵੀ ਵੱਡੀ ਆ ਉਹਦੀ ਸਾਈਡ ਤੇ ਉਹ ਹੈ ਹੀ ਨਹੀਂ। ਬਲੈਕ ਬਲੈਕ ਦੇ ਬਸ ਉਹੀ ਫਰਕ ਇਹਦੇ ਵਾਈਟ ਵਾਈਟ ਦੇ ਨੇ। ਕੋਈ ਫਰਕ ਨਹੀਂ ਦੀਦੀ।
ਅੱਛਾ ਆਲੂ ਵਾਲਣੇ ਕੀ ਕਰਨਾ ਆਲੂ ਨੂੰ?
ਬੀਬੀ ਹੁਣ ਤੂੰ ਸਾਡਾ ਦਿਮਾਗ ਖਾਈ ਜਾ। ਠੀਕ ਹੈ? ਬੈਸਟ ਆਫ ਲੱਕ
ਦਵਾਂਗੇ ਕੁਛ ਨਾ ਕੁਛ ਤਾਂ ਬਣਾ ਕੇ ਦਵਾਂਗੇ ਬੀਬੀ।
ਕੀ ਬਣਾਉਣਾ?
ਬੀਬੀ ਤੈਨੂੰ ਪੱਕਾ ਦਵਾਂਗੇ।
ਕੀ ਚੀਜ਼?
ਆਲੂ ਦਾ ਕੁਛ ਬਣਾਉਣਾ ਕ੍ਰਿਸਪੀ ਪੋਟੈਟੋਸ ਦਾ ਕੁਛ।
ਕਚੌਰੀਆਂ ਬਣਾਉਣੀਆਂ ਨੇ।
ਉਹ ਬੀਬੀ ਕਚੌਰੀਆਂ ਨਾ।
ਹਾਂ। ਕੀ ਬਣਾਉਣਾ ਹੁਣ? ਹਾਏ ਕਿੰਨਾ ਕਾਲਸ ਕਰ ਲਾਈ ਇਹਨੂੰ। ਇਹਨੂੰ ਕਿੰਨੀ ਕਾਲਸ ਲੱਗੀ ਕਾਹਦੀ ਲੱਗੀ?
ਬੀਬੀ ਗੈਸ ਇੰਨਾ ਟਾਈਮ ਰੱਖਿਆ ਖਨ ਚੁੱਲ੍ਹੇ ਤੇ। ਆਪਾਂ ਅੰਦਰ ਦੇਖਦੇ ਹਾਂ ਆਂਟੀ ਹੁਣੀ ਕੀ ਕਰ ਰਹੇ ਨੇ। ਬੀਬੀ ਵਿਚਾਰੀ ਅੱਜ ਠੀਕ ਨਹੀਂ ਹੈਗੀ।
ਆਪ ਹੀ ਤੇਰੇ ਚੱਲਦੇ ਮਾੜੇ ਜਿਹੇ ਚੱਕੀ ਸੰਗ ਮਾੜੀ
ਆਂਟੀ ਕੀ ਕਰ ਰਹੇ ਹੋ?
ਚਾਹ ਵੀ ਕੇ ਹਟੇ।
ਹੂੰ ਆਂਟੀ ਉਰੇ ਕੰਮ ਕਰ ਰਹੇ ਨੇ ਤੇ ਦਾਦੂ ਉੱਥੇ ਆਰਾਮ ਨਾਲ ਸੁੱਤੇ ਪਏ ਨੇ ਬਾ।
ਨਾ ਆਰਾਮ ਨਾਲ ਨਹੀਂ।
ਸੀਤਾ ਨਾਲ। ਫੋਨ ਨਾਲ।
ਆਈਫੋਨ 15 Pro Max ਦਾਦੂ ਬਸ।
500 ਜੀਬੀ
ਬਸ ਤੁਸੀਂ ਆਪਣੇ ਫੋਨ ਨੂੰ ਨਾ ਰੱਖਿਆ ਕਰੋ ਤੇ ਮੈਨੂੰ ਭੁੱਲ ਜਾਓ ਬਸ। ਜਦੋਂ ਦਾਦੂ ਕੋਲ 15 Pro Max ਆਇਆ ਨਾ 500 ਦੀ ਵਜੇ ਦਾਦੂ ਮੈਨੂੰ ਭੁੱਲ ਗਈ ਚਾਹੇ ਆਈਫੋਨ 15 Pro Max ਨੂੰ ਮੈਨੂੰ ਭੁੱਲ ਗਈ।
ਉਹਨੂੰ ਨਹੀਂ ਭੁੱਲੇ। ਇਹਨੂੰ ਮਾਂਜ ਲਿਆ ਤੀ?
ਹਾਂਜੀ ਹਾਂ।
ਆਹ ਕੀ ਚੀਜ਼ ਆ ਤੁਹਾਡੇ ਵਾਲਾ ਇਹੋ ਜਿਹਾ ਹੈ?
ਹਾਂ।
ਇਹ ਦੂਜਾ ਨਹੀਂ
ਇਹ ਪਹਿਲੇ ਉਹ ਕਰਾਂਗੇ ਤੇ ਬਾਅਦ ਜਦੋਂ ਪਤਲਾ ਜਿਹਾ ਹੋ ਜਾਊਗਾ ਉਹਦੇ ਨਾਲ ਹੋਊਗਾ।
ਠੀਕ ਹੈ।
ਉਸ ਸੈਡ ਹੈ ਆਂਟੀ?
ਇਹਦੀਆਂ ਕੀ ਬਣਾਉਣਾ ਨੇ ਸਮੈਲੀਆਂ ਹੈ?
ਕ੍ਰਿਸਪੀ ਬਾਲਸ ਵੀ ਬਣਾ ਲਾਂਗੇ।
ਸਮਾਈਲੀਜ਼ ਦੇ ਨਾਲ ਹੀ ਮਕੇਨਸ।
ਕੋਈ ਵੀ ਉਹ ਦੇਖ ਲਾਂਗੇ ਸ਼ੇਪ ਦੇ ਲਾਂਗੇ।
ਠੀਕ ਹੈ।
ਹੈ ਆਂਟੀ ਮੈਂ ਕਿਹਾ ਵੀ ਇਹਦੇ 'ਚ ਇਹਦੇ 'ਚ ਕੋਈ ਫਰਕ ਨਹੀਂ ਇਹਦੇ ਵੀ ਉਹ ਐਵੇਂ ਦੇ ਨੇ ਸਪਾਰਕਲਸ ਜੇ ਇਹਦੇ ਵੀ ਉਵੇਂ ਹੀ ਨੇ। ਕੋਈ ਫਰਕ ਨਹੀਂ ਇਹ ਵੱਡਾ ਇਹ ਵੀ ਵੱਡੀ ਹੈ।
ਚਲੋ।
ਲੋ ਜੀ। ਸੋ ਲੋ ਜੀ ਆਪਾਂ ਆਲੂ ਨੂੰ ਛਿੱਲ ਰਹੇ ਹਾਂ।
ਸੋ ਹੁਣ ਆਪਾਂ ਬੋਇਲਡ ਹੋਏ ਪੋਟੈਟੋਸ ਨੂੰ ਛਿੱਲ ਰਹੇ ਹਾਂ।
ਆਈ ਛਿੱਲਦੇ ਹੁੰਦੇ ਨੇ।
ਗਰਮ ਨੇ ਦਾਦੂ ਮੈਂ ਤਾਂ ਛੇਤੀ ਕਰ ਰਹੀ ਹਾਂ।
ਸੋ ਲੋ ਜੀ ਇਹਦੇ ਵਰਗੇ ਆਲੂ ਨਿਕਲ ਕੇ ਚਿੱਟੇ। ਗਾਇਸ ਤੁਹਾਨੂੰ ਪਤਾ ਹੀ ਹੈ ਕਿ ਮੈਂ ਬਹੁਤ ਜ਼ਿਆਦਾ ਫਨੀ ਹਾਂ ਹਨਾ? ਸਾਨੂੰ ਲੱਗਦਾ ਹੀ ਹੋਊਗਾ ਕਿ ਮੈਂ ਫਨੀ ਆ
ਤੇਰਾ ਮੂੰਹ ਹੀ ਜੋਕਰ ਵਰਗਾ ਬਣਿਆ ਕੀ ਕਰੀਏ।
ਏ ਚੁੱਪ। ਆ ਜਿਹੜੇ ਆਲੂ ਨੇ ਨਾ ਇਹਦੇ ਜਿਹੜੇ ਸਪਾਰਕਲਸ ਨੇ ਆ ਦੇਖੋ।
ਸਪਾਰਕਲਸ ਨਹੀਂ ਹੁੰਦੇ ਫਰੈਕਲਸ ਹੁੰਦੇ ਨੇ।
ਆਹ ਆ ਜੋ ਵੀ ਆ ਦੇਖ ਆਹ ਤੇ ਆਹ।
ਅਮਨ
ਹਾਂਜੀ।
ਜੇ ਇਹਨੂੰ ਬਣਾਏਂਗੀ ਨਾ ਥੋੜਾ ਜਿਹਾ ਉਹ ਕਾਠਾ ਰੱਖੀ ਇਹਨੂੰ। ਕੀ ਚੀਜ਼ ਬਣਾਉਣੀ ਆ ਤੈਂ?
ਮੈਂ ਬਣਾਈ ਹੋਈ ਆ ਪਹਿਲੀ। ਇਹਨੂੰ ਆਟੇ ਵਰਗੇ ਨੂੰ ਪਹਿਲੇ ਇਕੱਲੇ ਆਲੂਆਂ ਨੂੰ ਐਨ ਉਹ ਕਰਕੇ ਮੈਸ਼ ਕਰ ਕਰਕੇ ਇਹਦਾ ਡੋ ਜਿਹਾ ਬਣ ਜੂ ਉਹਦੇ ਵਿੱਚ ਕੋਰਨ ਸਟਾਰਚ ਮਿਕਸ ਕਰ ਲੈਣਾ ਲੂਣ ਮਿਰਚ ਪਾ ਲੈਣਾ।
ਹਾਂ ਜਦ ਉਹ ਜਾਂ ਖਾਂਦੇ ਹੋ ਨਾ ਫਿਰ ਬਾਹਲਾ ਪਤਲਾ ਜਿਹਾ ਹੋ ਜਾਂਦਾ ਉਹ ਉਹ ਕਾਠਾ ਹੋਵੇ।
ਹੂੰ।
ਲੋ ਜੀ। ਵਧੀਆ ਆਪਾਂ ਕੀ ਕਰ ਰਹੇ ਹੋ?
ਹੁਣ ਬੋਇਲ ਹੋਏ ਪੋਟੈਟੋਸ ਨੂੰ ਆਪਾਂ ਮੈਸ਼ ਕਰ ਰਹੇ ਹਾਂ।
ਲੋ ਜੀ। ਇਹ ਆਲੂ ਨੂੰ ਆਪਾਂ ਨੇ ਕਰ ਲਿਆ ਮੈਸ਼ ਤੇ ਹੋ ਗਈ ਆਪਣੀ ਰੈਡੀ ਸਮਾਈਲੀਸ ਹੁਣ ਅਸੀਂ ਇਹਨੂੰ ਸੌਸ ਦੇ ਨਾਲ ਖਾਵਾਂਗੇ। ਹੁਣ ਆਪਾਂ ਨੂੰ ਕਰ ਲਿਆ ਹੁਣ ਦੀਦੀ ਇਹਦੇ ਵਿੱਚ ਕੌਰਨ ਸਟਾਰਚ ਪਵੇਗਾ।
ਹਲੇ ਨਹੀਂ ਬਾਅਦ ਚ ਪਾਵਾਂਗੇ।
ਓਕੇ ਥੋੜਾ ਜਿਹਾ ਪਾਵਾਂਗੇ। ਜੋ ਇਸ ਨਹੀਂ ਰੋਕਣੀਆਂ ਉਹੀ ਸੀ ਪਾਣੀ ਹੈ। ਕੌਰਨ ਸਟਾਰਚ ਪਹਿਲਾਂ ਕਾਹਤੋਂ ਨਹੀਂ ਪੈਂਦਾ? ਕਿਉਂਕਿ ਇਹਨੂੰ ਪਤਾ ਹੈ
ਮੈਨੂੰ ਨਹੀਂ ਪਤਾ ਮੈਨੂੰ ਜਿਵੇਂ ਮੰਮਾ ਨੇ ਸਿਖਾਇਆ ਮੈਂ ਤਾਂ ਉਵੇਂ ਹੀ ਕਰ ਰਹੀ ਹਾਂ।
ਕਿ ਮੰਮਾ ਨੇ ਤੈਨੂੰ ਕੁਛ ਕਿਹਾ ਸੀ।
ਇਹ ਆਪਾਂ ਇਹਨੇ ਅਮਨ ਨੇ ਵਿਚਾਰੀ ਨੇ ਮੈਸ਼ ਕਰ ਲਿਆ ਵਿੱਚ ਸਾਰੀ ਚੀਜ਼ਾਂ ਰਲਾ ਲਈ ਨੂਣ। ਨੂਣ ਪਾ ਲਿਆ ਸੀ ਹਨੀ ਇਹਨੇ?
ਹਾਂ ਨੂਨ ਤਾਂ ਬਣਿਆ ਸੀ।
ਤੇ ਮਸਾਲਾ ਤੇ ਥੋੜੀ ਜਿਹੀ ਮਿਰਚ ਪਾਈ ਆ। ਤੇ ਹੁਣ ਆਪਾਂ ਬਣਾ ਕੇ ਦੇਖਦੇ ਆ ਕਾਹਦੇ ਨਾਲ ਕੱਟੀਏ ਇਹਨੂੰ ਕੋਈ ਚੀਜ਼ ਲੈਂਦੇ ਆ ਢੱਕਣ ਵਗੈਰਾ ਕੋਈ ਹੋਰ ਹਨੀ। ਛੋਟਾ ਜਿਹਾ ਢੱਕਣ ਹੋਵੇ। ਤੇ ਉੱਥੇ ਪਈ ਹੈ ਇੱਕ ਸ਼ੀਸ਼ੀ ਮੈਂ ਉਹ ਲੈ ਕੇ ਆ ਰਹੀ ਹਾਂ ਦੋ ਮਿੰਟ ਖੜ੍ਹ। ਬੰਦ।
ਲੋ ਜੀ। ਇਹ ਸਮਾਈਲੀ ਦੀ ਅੱਖ। ਇਹ ਸਮਾਈਲੀ ਨੇ। ਨਹੀਂ ਨਹੀਂ ਇਹ- ਉਹ ਰਹੀ ਆਂਟੀ।
ਇਹਦੇ ਨਾਲ ਹੀ ਕਰਦੀ ਹਾਂ।
ਉਹ ਚ ਪੈਨ ਆ। ਮੇਰੇ ਪੈਨ ਖਰਾਬ ਕਰ ਰਹੇ ਹੋ ਤੁਸੀਂ।
ਅੱਖ ਖਰਾਬ ਹੋ ਗਈ।
ਕਿੱਥੇ? ਕੋਈ ਨਾ ਅੱਖ ਨੂੰ ਤਾਂ ਕੁਛ ਨਹੀਂ ਹੁੰਦਾ।
ਇਹ ਤੇ ਸਵਾਈ ਨਹੀਂ ਹੋਈ ਹੈਗੀ ਆਂਟੀ ਤੁਸੀਂ ਇਹ ਮੈਨੂੰ ਦੇ ਦਿਓ ਮੈਂ ਇਹਦੇ ਅੱਖਾਂ
ਰੋਬੋਟ ਅਸੀਂ ਕੁਕਰ ਚੈੱਕ ਕਰੋ ਰੋਬੋਟ। ਇਹਦਾ ਸੈਡ ਜਿਹਾ ਫੇਸ ਉਹਦੇ ਉਹਦੇ ਸਾਈਡ ਫੇਸ।
ਹਟ ਜਾ ਕਰਦੇ ਹਾਂ
ਬਸ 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 ਇੰਨਾ ਵੀ ਨਹੀਂ।
ਦੇਖਿਓ ਬਾਕੀ।
ਕੋਈ ਨਾ ਸੈਡ ਵੀ ਹੋਣਾ ਚਾਹੀਦਾ।
ਬਹੁਤ ਦੂਰ ਤੋਂ ਨਹੀਂ ਨੇੜੇ ਤੋਂ ਵੀ।
ਛਾਨਣੀ ਕਿੱਥੇ ਆ?
ਇੱਥੇ ਰੱਖਤੀ ਉਹਦੇ ਵਿੱਚ ਦੇਖ ਲੈ ਜਾਂ ਇੱਥੇ ਕਿਤੇ ਨਹੀਂ ਕਿੱਥੇ ਪਈ ਦੇਖੀ ਜਾਵੇ। ਛਾਨਣੀ ਜੀ ਉਹ ਕੱਢਣ ਵਾਲੀ ਕਿੱਥੇ ਗਈ?
ਉਹ ਪਈ ਆ। ਮੈਂ ਖਿਡੌਣੇ ਨੂੰ ਬਣਾ ਰਹੀ ਸੀ।
ਦੇਖਦੇ ਆ ਹਲੇ।
ਕੰਮ ਮੇਰੇ ਪੁੱਠੇ ਨੇ ਦੀਦੀ ਤੈਨੂੰ ਪਤਾ ਤਾਂ ਹੈਗਾ।
ਕੋਈ ਹੋਰ ਚੀਜ਼ ਲੈ ਕੇ ਆਉਂਦੇ
ਇਹ ਕੁਝ ਜ਼ਿਆਦਾ ਬੜਾ ਨਹੀਂ ਬਣ ਗਿਆ।
ਨਾ ਆ ਇੰਨਾ ਥੋੜਾ ਬਣਾਉਣਾ ਆਪਾਂ ਨੇ। ਇਹ ਤਾਂ ਕੋਈ ਮਤਲਬ ਕੁਝ ਹੋਰ ਲੈ ਕੇ ਆਉਂਦੇ ਦੋ ਮਿੰਟ ਖੜੋ।
ਇਹ ਇਹਦੇ ਨਾਲ ਇਹਦੇ ਨਾਲ ਕਰ ਦੋ।
ਨਾ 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 ਖੜ ਜਾ। ਆ ਬਣਾ ਤੇ ਆ ਥੋੜੀ ਅੱਖਾਂ ਵੱਡੀਆਂ ਹੋ ਗਈਆਂ ਸਾਤੋਂ। ਉਹ ਨਾ ਕਰ। ਤੇ ਬਾਕੀ ਹੁਣ ਮੈਂ ਦੇਖਿਆ ਮੈਂ ਕਿਹਾ ਇਹਦੇ ਨਾਲ ਕਰ ਲੈਂਦੇ ਹਾਂ। ਚਾਹੇ ਪੈਨ ਨਾਲ ਕਰ ਲਓ ਚਾਹੇ ਇਹਦੇ ਨਾਲ ਕਰ ਲਓ।
ਪਹਿਲਾਂ ਇਹਦੇ ਨਾਲ ਕਰੇ ਸੀ ਗਲੂ ਦੇ ਕੋਪ ਨਾਲ।
ਇਹਦੇ ਨਾਲ ਆ ਮੂੰਹ ਜਿਹਾ ਕਰ ਲਓ ਐਵੇਂ।
ਪਹਿਲਾਂ ਗਲੂ ਦੇ ਕੋਪ ਨਾਲ ਕਰੇ ਸੀ ਇਹ। ਉਹ ਨੀਚੇ ਗਿਰ ਗਿਆ।
ਜਮੀ ਜਿਵੇਂ ਆਪਾਂ ਲੈ ਕੇ ਨਹੀਂ ਆਉਂਦੇ ਹੁੰਦੇ ਮੁੱਲ ਦੀ ਜਾਂ ਬਣਦੇ ਖਾਣ ਨੂੰ ਬਹੁਤ ਟੇਸਟੀ ਨੇ। ਅਸੀਂ ਇੱਕ ਖਾ ਕੇ ਦੇਖਿਆ ਜਿਹੜੀ ਪਹਿਲਾਂ ਦੋ ਬਣਾਈਆਂ ਤੀਗੀਆਂ ਵੀ ਪਹਿਲਾਂ ਵਧੀਆ ਵੀ ਨੇ।
ਪਾ ਦਾਂ ਪਾ ਦਾਂ ਮੈਂ ਆ
ਆ ਵੀ ਤਿਆਰ ਕਰ ਲਾ। ਹੂੰ ਤਿੰਨ ਚਾਰ ਪੈ ਜਾਣਗੀਆਂ ਫਿਰ। ਅੱਜ ਇਹਨਾਂ ਨੂੰ ਐ ਛੁੱਟੀ ਤੀ ਹਨੀ।
ਹੂੰ ਐਤਵਾਰ ਸੀ ਅੱਜ।
ਐਤਵਾਰ ਸੀ ਮੈਂ ਕਿਹਾ ਚੱਲ ਆਪਾਂ ਬਣਾ ਇਹ ਕਹਿੰਦੇ ਬਣਾ ਰਹੇ ਆ ਮੈਂ ਕਿਹਾ ਚੱਲ ਉਰੇ ਲੈ ਆ, ਆਪਾਂ ਬਣਾ ਲੈਂਦੇ
ਇਹ ਵੀ ਆਟਾ ਹੈ ਕਿ ਕੌਰਨ
ਉਹ ਆ ਹਾਂ ਕੋਰਨ ਫਰਾ ਹੂੰ ਲਿਆਂਦਾ ਤੇ ਇਹੀ ਜਿਹੀ ਬਣਾਈਆਂ ਤੀ ਮੈਂ।
ਤੁਹਾਡੇ ਵੀ ਪਿਆ ਸੀ।
ਨੀਤੂ ਨੇ ਅਰਮਨ
ਪਾ ਦਾਂ
ਹੂੰ ਕੋਲ ਜੇ ਪਾ ਕਰਕੇ ਪਾਏਂਗੇ ਤੇ ਸਿੱਟਾ ਪਾਉਂਦੇ ਐਵੇਂ ਕੋਲ ਜੇ ਸੱਟੀ ਜਾਂਦੇ
ਇੱਕ ਬਿਨਾਂ ਮੂੰਹ ਤੋਂ ਖਾ ਦੋ। ਉਹ ਦੀਦੀ ਉੱਥੇ ਰਹਿ ਗਿਆ ਉੱਥੇ ਰਹਿ ਗਿਆ।
ਉਹ ਕਿਤਨੀ ਹੋ ਗਈ ਉਹ ਪਾ ਲਾ। ਕੋਈ ਨਾ
ਦੋ ਮਿੰਟ
ਪਰਾਂ ਜਿਹੇ ਨੂੰ ਪਾਈ ਕਿਤੇ ਨਾਲ
ਉਹ ਤਾਂ ਉੱਥੇ ਰਹਿ ਗਿਆ ਇੱਕ।
ਕਰਦੇ ਆ ਕਰਦੇ ਆ।
ਬਸ। ਚੱਲ ਇੱਕ ਹੋਰ ਪਾ ਦੇ ਉਹ ਪਰਾਂ ਨੂੰ।
ਆ ਦੇਖੀਏ।
ਇੱਧਰ ਨੂੰ ਆ ਜਾ।
ਆ ਦੇਖੋ 1 2 3 4 5 5 ਹਾਂ।
ਕਈ ਪਾਤੀਆਂ। ਬਸ ਹਾਂ। ਹੋਰ ਨਾ ਪਾਈ। ਬਣਾ ਥੋੜੀ ਜਿਹੀ ਤਾਂ ਬਣਾ। ਬਸ ਹੁਣ ਤਿਆਰ ਹੋ ਜਾਣੀ। ਉਹ ਇੰਨੀ ਕੁ ਉਹ ਆ ਦੇਖੋ। ਲੱਗਦੀ ਤਾਂ ਦੇਖਣ ਨੂੰ ਵਧੀਆ ਥੋੜ੍ਹੀਆਂ ਗਲੀਆਂ ਬੜੀਆਂ ਹੋ ਗਈਆਂ ਨਾ ਵਿੱਚ ਵਿੱਚ ਨਹੀਂ ਅਮਨ?
ਹੂੰ ਪਹਿਲੇ ਵਾਲੇ ਹੋ ਗਏ ਆਪਾਂ ਨੂੰ ਮਿਲਿਆ ਨਹੀਂ ਸੀ ਤਾਂ ਕਰਕੇ ਹੋ ਗਿਆ।
ਹੂੰ। ਹੂੰ। ਆ ਤੇਰੀ ਅਮਨ ਬਣਾਉਣ ਲੱਗੀ ਵੀ ਆ।
ਲੈ।
ਮੇਰੇ ਤੋਂ ਨਹੀਂ ਬਣਦੀਆਂ ਇਹ।
ਇਹ ਵਿੱਚ ਪੰਗੇ ਉਹੀ ਡਾਈ ਜਾਂਦੀ ਹੈ।
ਪੰਗੇ ਥੋੜੀ ਨਾ ਲੈ ਰਹੀ
ਇਹਨੂੰ ਕੁਛ ਆਉਂਦਾ ਨਹੀਂ ਵਾਸਤਾ ਨਹੀਂ।
ਆਂਦਾ
ਆ ਪਹਿਲਾਂ ਦੀਆਂ ਪਈਆਂ ਨੇ।
ਹੂੰ।
ਠੀਕ ਆ।
ਬਹੁਤ ਕੁਛ ਆਂਦਾ ਮੈਨੂੰ। ਜੋ ਕੁਛ ਮਰਜ਼ੀ ਕਹੂੰਗੀ ਉਹ ਬਣਾ ਦੂੰਗੀ। ਉਹ ਵੀ ਕਿ ਦੀਦੀ ਨਾਲ ਦੀਦੀ ਕਰਕੇ ਦਊਗੀ ਮੈਂ ਬਸ।
ਗਈਆਂ ਤਿਆਰ। ਐਕਣ ਬਣੀਆਂ ਨੇ। ਚਲੋ ਉਹਦੇ ਨਾਲੋਂ ਤਾਂ ਵਧੀਆ ਨੇ ਨੇ ਐਵੇਂ ਉਹ ਜਿਵੇਂ ਖੜਕਦੀਆਂ ਜਿਹੀਆਂ ਨੀ ਹੁੰਦੀਆਂ ਕੁਰਕਰੀਆਂ ਜਿਹੀਆਂ ਹੁੰਦੀਆਂ ਨੇ ਏਕਣ ਹੋ ਗਈਆਂ ਨੇ।
ਹੂੰ।
ਬਸ ਕੁਛ ਆਹ ਹੋ ਗਈਆਂ ਬਣਾ ਲਈਆਂ। ਚਲੋ ਜੀ ਹੁਣ ਖਾਓ। ਆ ਕੀ ਉਹਦੇ ਨਾਲ ਆ ਬੜੀਆਂ ਕੱਢੀਆਂ ਗਈਆਂ।
ਆਹ ਕਿਵੇਂ ਗਲੀਆਂ ਕੱਢੀਆਂ ਨੇ ਤੈਂ?
ਫਿਰ ਮੈਂ ਆ ਉਹ ਲਿਆਂਦਾ ਸੀ ਆਹ ਇਹਦੇ ਨਾਲ ਫਿਰ ਛੋਟੀਆਂ ਕੱਟਤੀਆਂ। ਪਹਿਲਾਂ ਪੈਨ ਨਾਲ ਉਹਨੇ ਨਬੂ ਜੀ ਨੇ।
ਨੱਕ ਤਾਂ ਬਣਾ। ਨੱਕ ਤਾਂ ਬਣਾ ਦੇਣਾ ਤੀ।
ਉਹ ਨੱਕ ਨਹੀਂ ਬਣਾਇਆ ਉਹ ਭੁੱਲ ਗਏ।
ਹਾਂ ਕੀ ਹੋਇਆ?
ਕੁਛ ਨਹੀਂ ਹੁੰਦਾ। ਨਹੀਂ ਐਕਣੇ ਬਣਦੇ ਹੁੰਦੇ। ਆਹ ਕੀ ਬਣਾਇਆ ਨ- ਅਮਨ? ਉਹ ਜਿਵੇਂ ਆਪਾਂ ਉਹ ਬਣਾਉਂਦੇ ਹੁੰਦੇ ਆ ਪੌਪਕੌਰਨ ਜੇ।
ਹਾਂ।
ਉਹ ਉਹ ਕਿੱਥੇ?
ਇਹ ਵੀ ਬਹੁਤ ਮਾੜੇ ਹੋਰ ਅੜ
ਹੂੰ।
ਲੀਂਗਰੀ ਭੱਜ ਗਈ।
ਕਿਵੇਂ ਬਣੇ ਨੇ ਦਾਦੂ?
ਉਹ ਕਾਹਨੂੰ ਆ ਤੇਲ ਵੱਧਦਾ।
ਉਹਦੇ ਉਹਦੇ ਨਾਲ ਹੋਊਗਾ ਸਾਫ਼। ਕਿਵੇਂ ਨੇ?
ਉਹ ਘੈਂਟ ਨੇ।
ਵਧੀਆ ਨੇ?
ਹੂੰ।
ਮੈਂ ਬੰਦਾ ਹੀ ਘੈਂਟ ਆ ਘੈਂਟ ਚੀਜ਼ ਬਣਾਉਂਦਾ।
ਕੀ ਗਾਣਾ ਤੇਰੇ ਘੈਂਟ ਦਾ।
ਸੂਟ ਦੇ ਤੇ ਮੇਰੇ।
ਹੈ?
ਸੂਟ।
ਫੜਾ ਜਾਂਦੇ।
ਕੀ ਕਹਿੰਦੇ ਸਿਉਂਦਾ ਗਿਆ ਸਿਉਂਦਾ ਗਿਆ ਚਲੋ ਜੀ ਹੁਣ ਬਣਾ ਕੇ ਖਾਣੀਆਂ ਕਰ ਦਾਂਗੇ ਸ਼ੁਰੂ।
ਹੈ?
ਸੋ ਹੋਪ ਤੁਹਾਨੂੰ ਅੱਜ ਦੀ ਸਾਡੀ ਵੀਡੀਓ ਵਧੀਆ ਲੱਗੀ ਹੋਏਗੀ ਤੇ ਪਲੀਜ਼ ਅੱਜ ਦੀ ਰੈਸਪੀ ਜ਼ਰੂਰ ਟਰਾਈ ਕਰਿਓ ਤੁਹਾਡੇ ਫ੍ਰੀ ਟਾਈਮ ਦੇ ਵਿੱਚ ਤੇ ਜੇ ਤੁਸੀਂ ਨਵੇਂ ਆਏ ਹੋ ਤਾਂ ਚੈਨਲ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਹਮ ਸ਼ੇਅਰ ਵੀ ਜ਼ਰੂਰ ਕਰਿਓ।
ਹੂੰ। ਤੇ ਸ਼ੇਅਰ। ਤੇ ਅੱਜ ਬਣਾਈਆਂ ਤੀ ਸਮੇਲੀਆਂ।
ਹਮ
ਤੇ ਉਹ ਹੋਰ ਕੀ ਤੀ ਉਹ?
ਕ੍ਰਿਸਪੀ ਬਾਲਸ।
ਕ੍ਰਿਸਪੀ ਬਾਲਸ। ਸਾਰੀਆਂ ਚੀਜ਼ਾਂ ਜਾਣੇ ਹਾਂ ਸਾਰੀਆਂ ਆਪਣੀਆਂ ਜਿਹੜੀਆਂ ਇਹ ਚੀਜ਼ਾਂ ਨੇ ਕਿਹੜੇ ਹੁੰਦੇ ਨੇ ਇਹ ਰੇਹੜੀਆਂ 'ਤੇ ਜਿਹੜੇ ਬਣਦੇ ਨੇ ਉਹ ਘਰ ਬਣਾ ਕੇ ਰੱਖਿਆ ਕਰ ਬਣਾ ਕੇ ਦੇਖ ਕੇ ਟਰਾਈ ਕਰਕੇ ਖਾਇਆ ਕਰੋ।
ਬਹੁਤ ਵਧੀਆ ਬਣੀਆਂ ਤੇ।
ਮੁੱਲ ਦੀਆਂ ਚੀਜ਼ਾਂ ਨਾਲੋਂ ਹੁਣ ਤੁਸੀਂ ਦੇਖਿਆ ਹੀ ਆ ਉੱਥੇ ਮੋਹਾਲੀ ਕਿਆ ਹੀ ਕੁਛ ਬਣਾਉਂਦੇ ਸੀ ਮੋਮਸ।
ਹਮ।
ਹੂੰ।
ਜਾਣੀ ਕਿ ਕਿਤੇ ਨਾ ਕਿਤੇ ਆਪਾਂ ਨੂੰ ਉਹ ਖਰਾਬ ਕਰਦੇ ਨੇ। ਸਭ ਤੋਂ ਬੜੀ ਗੱਲ ਤਾਂ ਉਹ ਐਲੂਮੀਨੀਅਮ ਦੇ ਭਾਂਡੇ 'ਚ ਬਣੇ ਹੁੰਦੇ ਨੇ ਉਹ ਵੀ ਜ਼ਿਆਦਾ ਸਲੋ ਭੋਜਨ ਆ ਐਲੂਮੀਨੀਅਮ 'ਚ ਭਾਂਡੇ 'ਚ ਬਣਾਈ ਹੋਈ ਕੋਈ ਵੀ ਚੀਜ਼।
ਹੂੰ।
ਅਤੇ ਆਪਣੀ ਵੀਡੀਓ ਸਾਰੀ ਸਿਰੇ ਤੱਕ ਜ਼ਰੂਰ ਦੇਖੋ। ਜੇ ਕਿਤੇ ਕੋਈ ਮਾੜੀ ਮੋਟੀ ਗਲਤੀ ਹੁੰਦੀ ਉਹ ਵੀ ਕਮੈਂਟ ਦੇ ਵਿੱਚ ਦੱਸਿਆ ਕਰੋ। ਅਤੇ ਬਾਕੀ ਸਾਰੇ ਮਿੱਤਰ ਬੇਲੀਆਂ ਰਿਸ਼ਤੇਦਾਰਾਂ ਦਾ ਬਹੁਤ ਬਹੁਤ ਧੰਨਵਾਦ। ਓਕੇ।